ਬਟਾਲਾ ਦੇ ਘਰ ਚ ਹੋਈ ਚੋਰੀ 1 ਲੱਖ ਨਗਦੀ ਅਤੇ 5 ਲੱਖ ਦੇ ਸੋਨੇ ਦੇ ਗਹਿਣੇ ਲੈ ਕੇ ਚੋਰ ਹੋਏ ਫਰਾਰ ਬਟਾਲਾ ਚ ਚੋਰੀ ਦੀਆਂ ਵਾਰਦਾਤਾਂ ਲਗਾਤਾਰ ਵਧ ਰਹੀਆਂ ਨੇ ਤੇ ਇਸ ਦੇ ਚੱਲਦੇ ਬੀਤੀ ਰਾਤ ਵੀ ਸ਼ਹਿਰ ਦੇ ਅੰਦੁਰਾਨੀ ਮੋਹੱਲੇ ਦੇ ਵਿੱਚ ਇੱਕ ਚੋਰੀ ਦੀ ਵਾਰਦਾਤ ਹੋਈ ਹੈ ਉੱਥੇ ਹੀ ਮਕਾਨ ਮਾਲਕ ਸ਼ਰਨਜੀਤ ਕੌਰ ਦਾ ਕਹਿਣਾ ਹੈ ਕਿ ਚੋਰ ਉਹਨਾਂ ਦੇ ਘਰ ਪਹਿਲੀ ਮੰਜ਼ਿਲ ਤੋਂ ਖਿੜਕੀ ਤੋੜ ਕੇ ਰਾਤ ਦਾਖਲ ਹੋਏ ਅਤੇ ਉੱਥੇ ਉਹਨਾਂ ਦਾ ਬੇਟਾ ਵੀ ਸੌ ਰਿਹਾ ਸੀ ਉਸ ਨੂੰ ਕੁਝ ਪਤਾ ਨਹੀਂ ਲੱਗਿਆ ਤੇ ਸਵੇਰੇ ਵੀ ਉਸ ਦੀ ਨੀਂਦ ਨਹੀਂ ਖੁੱਲ ਰਹੀ ਜਦ ਉਹ ਉੱਠਿਆ ਤੇ ਉਸ ਨੇ ਦੇਖਿਆ ਕਿ ਸਾਰਾ ਸਮਾਨ ਖਿਲਰਿਆ ਹੋਇਆ ਤੇ ਅਲਮਾਰੀਆਂ ਦੇ ਤਾਲੇ ਵੀ ਟੁੱਟੇ ਹੋਏ ਨੇ ਜਦੋਂ ਉਸ ਨੇ ਆਪਣੇ ਕਮਰੇ 'ਚ ਜਾ ਕੇ ਦੇਖਿਆ ਤਾਂ ਉਸ ਦੇ ਕਰੀਬ 1 ਲੱਖ ਰੁਪਏ ਨਕਦੀ ਅਤੇ ਅਲਮਾਰੀ ਦੇ ਲੋਕਰਸ ਰੱਖੇ ਸੋਨੇ ਦੇ ਗਹਿਣੇ ਗਾਇਬ ਸਨ ਜਿਸ ਨੂੰ ਚੋਰ ਲੈ ਕੇ ਫਰਾਰ ਹੋ ਗਏ ਉਹਨਾਂ ਨੇ ਦੱਸਿਆ ਕਿ ਐਵੇਂ ਜਾਪਦਾ ਹੈ ਕਿ ਚੋਰਾਂ ਨੇ ਜਿਵੇਂ ਉਸ ਨੂੰ ਬੇਹੋਸ਼ ਕਰ ਦਿੱਤਾ ਹੋਵੇ ਹਾਂਜੀ ਸ਼ਰਨਜੀਤ ਕਿਹੜੀ ਜਗ੍ਹਾ ਹੈ ਕਿਹੜਾ ਟਟਿਆਰੀ ਗੇਟ ਸਾਰੀ ਰਾਤ ਸੁੱਤੇ ਹੀ ਅਨ ਕੁਛ ਨਹੀਂ ਪਤਾ ਸਾਡੇ ਮੈਂ ਉੱਪਰ ਬੁਟੀਕ ਦਾ ਕੰਮ ਕਰਦੀ ਆ ਉੱਪਰ ਖਿੜਕੀ ਆ ਖਿੜਕੀ ਤੇ ਜਾਲੀ ਲੱਗੀ ਕਿਸੇ ਨੇ ਜਾਲੀ ਨੂੰ ਫਾੜ ਕੇ ਉਧਰੋਂ ਕੋਈ ਆਇਆ ਹੈ ਇੱਥੇ ਮੇਰਾ ਬੇਟਾ ਸੁੱਤਾ ਹੈ ਬੇਟੇ ਨੂੰ ਵੀ ਕੁਛ ਪਤਾ ਨਹੀਂ ਪਤਾ ਨਹੀਂ ਉਹਨੂੰ ਕੁਝ ਸੰਗਾ ਆਤਾ ਹੈ ਕਿ ਜੇ ਕੀ ਕੀਤਾ ਜਦੋਂ ਮੈਂ ਸਵੇਰੇ ਉੱਠ ਕੇ ਰੂਮ ਚ ਆਈਆਂ ਅਲਮਾਰੀ ਖੁੱਲੀ ਪਈ ਸਮਾਨ ਸਾਰਾ ਖਿਲਰਿਆ ਪਿਆ ਮੈਂ ਰੋਣ ਲੱਗ ਗਈ ਕਿ ਇੱਕਦਮ ਕਿ ਕੀ ਹੋਇਆ ਅੰਛ ਤੂੰ ਕੁਛ ਕੀਤਾ ਹੈ ਕਹਿੰਦਾ ਮਮਮੀ ਤੂੰ ਕੁਛ ਪਤਾ ਹੀ ਨਹੀਂ ਉਹਨੂੰ ਇੱਕ ਕੁਛ ਵੀ ਨਹੀਂ ਪਤਾ ਕਿ ਮੇਰੇ ਲਾਗੇ ਕੋ ਖਰਾਕ ਹੋਇਆ ਹੈ ਜ ਸਾਮਾਨ ਡਿੱਗ ਗਿਆ ਜੋ ਮੇਰਾ ਕੈਸ਼ ਕੁਸ਼ੀ ਜੋ ਵੀ ਮੇਰਾ ਗਹਿਣਾ ਗੱਟਾ ਹੀ ਸਾਰਾ ਕੁਸ਼ੀ ਲੱਗੇ ਕੋਈ ਚੀਜ਼ ਨਹੀਂ ਛੱਡ ਕੇ ਕੇ ਘਰ ਚ ਮੇਰਾ ਕੈਸ਼ ਤੇ ਲੱਖ ਦੇ ਲੱਗੇ ਚੱਗੇ ਹੋਊਗਾ ਤੇ ਬਾਕੀ ਗਹਿਣਾ ਗੱਟਾ 4 1/2 ਲੱਖ ਦੇ ਲੱਗੇ ਚੱਗੇ ਹੀ ਮੈਂ ਬੁਟੀਕ ਦਾ ਕੰਮ ਕਰਦੀ ਮੇਰੇ ਉੱਪਰ ਬੁਟੀਕ ਦਾ ਜਿਹੜਾ ਉਹ ਵਾ ਦਰਾਜ ਉਹ ਵੀ ਫੋਲਿਆ ਉਹਦੇ ਵਿੱਚ ਵੀ ਥੋੜਾ ਬੋਤਾ ਕੈਸ਼ ਹੀ ਤੇ ਜਿਹੜੇ ਉਹ ਕਮਰੇ ਚ ਜਾਲੀ ਲੱਗੀ ਸੀ ਤੇ ਉਹ ਜਾਲੀ ਫਾੜ ਕੇ ਅੰਦਰ ਆ ਗਏ ਤੇ ਮੁੜ ਕੇ ਦਰਵਾਜ਼ੇ ਰਾਈਂ ਗਏ ਆ ਕੋਈ ਉੱਥੇ ਬਾਲਕਨੀ ਚ ਦਰਵਾਜ਼ਾ ਦਰਵਾਜ਼ਾ ਖੋਲ ਕੇ ਬਾਹਰ ਗਏ ਮੈਨੂੰ ਸਵੇਰੇ 8 ਵਜੇ ਉੱਠੀ ਮੈਨੂੰ ਸਵੇਰੇ ਜਾਗ ਹੀ ਨਹੀਂ ਆਈ 8 ਵਜੇ ਜਾਗ ਆਈ ਮੈਂ ਉੱਠ ਕੇ ਅੰਦਰ ਆਈ ਆ ਉਹ ਅੱਜ ਧੋ ਕੇ ਮੈਂ ਬੇਟੇ ਨੂੰ ਵੇਖਿਆ ਤੇ ਮੈਂ ਬਿਮਾਰੀ ਵੱਲ ਧਿਆਨ ਦਿੱਤਾ ਤੇ ਲਮਾਰੀ ਖੁੱਲੀ ਪਈ ਸੀ ਕੋਈ ਖੜਾਕ ਕੋਈ ਖੜੂ ਕਿਨੀ ਆਏ ਸਾਨੂੰ ਕਿਸੇ ਨੂੰ ਪਤਾ ਹੀ ਨਹੀਂ ਲੱਗਾ ਕਿ ਕੋਈ ਖੜਾਕ ਹੋਣ ਡਿਆ ਜਾਂ ਨਹੀਂ ਹੋਣ ਡਿਆ ਪਤਾ ਨਹੀਂ ਹੁਣ ਸਾਨੂੰ ਉਹਨਾਂ ਨੇ ਕੋਈ ਸੰਗਾਤ ਆਈ ਜਾਂ ਕੀ ਗੱਲਬਾਤ ਕੋਸ਼ਿ ਨਹੀਂ ਬਤਾ ਹਨ ਨਹੀਂ ਤੇ ਮਾੜਾ ਮੋਟਾ ਵੀ ਖੜਾ ਹੋ ਗਿਆ ਮੈਂ ਉਸੇ ਵੇਲੇ ਉੱਠ ਜਾਨੀ ਨਹੀਂ ਇਹ ਕੋ ਖੜਾ ਕੋ ਹੁੰਡਿਆ ਉੱਥੇ ਇਸ ਮਾਮਲੇ ਨੇ ਥਾਣਾ ਸਿਟੀ ਪੁਲਿਸ ਦੇ ਅਧਿਕਾਰੀ ਨੇ ਦੱਸਿਆ ਕਿ ਪਰਿਵਾਰ ਵੱਲੋਂ ਪੁਲਿਸ ਥਾਣੇ 'ਚ ਚੋਰੀ ਦੀ ਵਾਰਦਾਤ ਦੀ ਸੂਚਨਾ ਦਿੱਤੀ ਗਈ ਹੈ ਤੇ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਮਿਲਣਾ ਪੁਲਿਸਿੰਗ ਨਹੀਂ ਮੌਕੇ ਤੇ ਆਈਆਂ ਹਾਂ ਜੀ ਹਰਜੀਤ ਸਿੰਘ ਦੇ ਘਰ ਕੱਲ ਜੀ ਹਾਂ ਜੀ ਉਹ ਕਹਿੰਦੇ ਤੇ ਜੁਰੀ ਹੋਣ ਦਾ ਦੱਸ ਰਹੇ ਆ ਕਿ ਜੁਰੀ ਹੋ ਰਹੀਆਂ ਨੇ ਮਰਚੂ ਉਹਨੂੰ ਮਾਰ ਲਾਗੇ ਦਾ ਅੱਗੇ ਉਹਦਾ ਸੋਟਾ ਨੰਦਾ ਨਰਸਿੰਗ ਇਹ ਬਾਰੂ ਇੰਟਰਕਰਾ ਜੁਰੀ ਲਿਖਦੇ ਆ ਤੇ ਤੇ ਵੀ ਆਹ ਬੇ ਤਰਤੀਸ ਕਰ ਰਹੇ ਆ 15 ਮਿੰਟ ਬਲਾਏ ਆ ਜੀ ਜੋ ਵੀ ਦੱਸ ਸਾਹਮਣੇ ਹੁੰਦੇ ਆ ਉਹ ਲੋੜੀ ਕਰਦੇ ਆ ਇਹ ਜੁਰੀ ਕਹਿ ਰਹੇ ਆ ਵੀ ਖੜਾ ਆਹ ਇੱਕ ਲੱਖ ਰੁਪਇਆ ਤੇ ਉਹ ਜੋ سونے ਦੇ ਗਹਿਣੇ ਲੱਖ ਰੁਪਇਆ ਚੋਲ ਚੋਲ ਜਾਤੇ ਲੱਗੇ। ਬਾਕੀ ਤਰਤੀਸ ਰੰਗ ਉਹਦੇ ਸਾਹਮਣੇ ਹੁੰਦਾ। ਟ੍ਰੇਟ ਪੰਜਾਬੀ ਟੀਵੀ ਲਈ ਲੱਕੀ ਰਾਜਪੂਤ ਬਟਾਲਾ